ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਆ ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਵਾਂਗੇ। ਚੰਗੇ ਦੁੱਧ ਵਾਲੀ ਤੋਕੜ ਗੱਭਣ ਝੋਟੀ ਆ ਜਿਹੜੀ, ਚੰਗੇ ਕੱਦ ਕਾਠ ਵਾਲੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਕਮਲ ਆ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
9815906784 ਨੰਬਰ ਆਪਣਾ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ। ਤੇ ਅੱਜ ਇੱਕ ਤੋਕੜ ਗੱਭਣ ਵੀ ਲਿਆਂਤੀ ਜੀ?
ਹਾਂਜੀ, ਤੋਕੜ ਗੱਭਣ ਦੇ ਚੈੱਕ ਪਾਸ ਆ ਝੋਟੀ, ਦੁੱਧ 7 ਕਿਲੋ।
ਠੀਕ ਹੈ। ਕਿੰਨੇ ਚਿਰ ਦੀ ਚੈੱਕ ਪਾਸ ਹੈ?
ਇਹ ਵੀ ਜੀ ਪੰਜਵਾਂ ਮਹੀਨਾ 10 ਤਰੀਕ ਤੋਂ ਚਾਲੂ ਹੋ ਜਾਣਾ, ਜਿਹੜੀ 10 ਤਰੀਕ ਆਉਣੀ।
ਅੱਛਾ, 4 ਮਹੀਨਿਆਂ ਦੀ ਚੈੱਕ ਪਾਸ ਹੈ ਕਿ ਤੇ 7 ਕਿਲੋ ਹੈਗਾ ਪੱਕਾ ਦੁੱਧ?
ਹਾਂਜੀ, 4 ਮਹੀਨਿਆਂ ਦੀ ਪੂਰੀ ਆ, ਮਤਲਬ ਆ 10 ਤਰੀਕ ਤੇ ਹੋ ਜਾਣਾ ਤੇ ਪੰਜਵਾਂ ਚੜ ਜਾਣਾ। 7 ਕਿਲੋ, ਹਾਂਜੀ, ਜਿਹੜਾ ਮਰਜ਼ੀ ਚੋ ਕੇ ਲੈ ਜੇ।
ਤੇ ਇਹਨਾਂ ਦੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਹਾਂਜੀ ਹਾਂਜੀ, ਸੱਜਰ ਬਹੁਤਾ ਨਹੀਂ ਤੇ 13-14 ਕਿਲੋ ਦੁੱਧ ਕਹਿੰਦੇ ਸੀ ਦਿੰਦੀ ਰਹੀ ਝੋਟੀ। ਤੁਸੀਂ ਆਪ ਵੇਖ ਲੈਣੀ, ਮੇਰੇ ਜਿੱਡੀ ਤੇ ਹੈਗੀ ਆ, ਕੱਦ ਕੁੱਦ ਬਹੁਤ ਆ। ਕੱਦ ਕਾਠ ਹਾਂਜੀ ਹਾਂਜੀ, ਬਹੁਤ ਕੱਦ ਕੁੱਦ ਆ ਝੋਟੀ ਦਾ।
ਪੱਖੋਂ ਪੂਰੀ ਜਵਾਨ ਆ ਜਿਹੜੀ, ਹਨਾ? ਆਹ ਦੇਖ ਸਕਦੇ, ਸੋਹਣੀ ਝੋਟੀ ਆ ਜਿਹੜੀ, ਤੇ ਥੋੜਾ ਡਰਦੀ ਆ ਸਾਡੇ ਕੋਲ। ਆਹ ਦੇਖ ਸਕਦੇ ਹਵਾਨਾ ਇਹਦਾ।
ਡਰਦੀ ਆ, ਜੇ ਲੈ ਕੇ ਆਇਆ ਮੈਂ ਵੀ, ਡਰਦੀ ਆ ਥੋੜਾ। ਉਦਾਂ ਸੀਲ ਇੰਨੀ, ਥਾਪੀ ਮਾਰੋ ਥੱਲੇ ਬਹੁਤ ਭਾੜਾ ਪਾਓ, ਮਤਲਬ ਫੀਡ ਮਾੜੀ ਜਿਹੀ ਸੁੱਟ ਕੇ ਉੱਥੇ ਜਨਾਨੀ ਚ ਆਉਂਦੀ ਫਿਰਦੀ।
ਅੱਛਾ, ਠੀਕ ਆ। ਤੇ ਆ ਮਿਲਕ ਵੇਨ ਵੀ ਚੰਗੀ ਲੱਗੀ, ਗਾਵਾਂ ਵਾਂਗੂ ਮਿਲਕ ਵੇਨ ਲੱਗੀ ਇਹਦੀ। ਤੇ ਅਗਲੇ ਪਿਛਲੇ ਥਣਾਂ ਦਾ ਸਾਈਜ਼ ਜਿਹੜਾ ਇਹਦਾ ਚੰਗਾ।
ਨਹੀਂ ਤੇ ਕਈ ਡੰਗਰ ਆਣ ਕੇ ਤੋਕੜ ਗੱਭਣ ਮਿਲਦੇ ਨੇ, ਟੀਕਾ ਲਾਉਣਾ ਪੈਂਦਾ।
ਤੋਰੋ ਇੱਕ ਵਾਰੀ। ਹਾਂਜੀ।
ਮੈਂ ਆਣ ਕੇ ਫੀਡ ਸੁੱਟੀ ਮਾੜੀ ਜਿਹੀ ਤੇ ਸਵੇਰੇ ਤੇ ਥੱਲੇ ਬਹਿ ਗਿਆ, ਇਹਦੇ ਝੱਟ ਪਸ਼ਮ ਗਈ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਬਾਕੀ ਸੱਜਰ ਵੀ ਚੰਗੇ ਦੁੱਧ ਵਾਲੀ ਆ ਜਿਹੜੀ,
ਉਹ ਪਿੱਛੇ ਸੂਟ ਦੇ ਪੈਣਾ
ਪੂਰੀ ਜਵਾਨ ਝੋਟੀ ਆ।
ਬਹੁਤ ਝੋਟੀ ਵੱਡੀ ਆ,
ਲੈ ਜਾਓ ਜੀ।
ਕੱਦ ਕੁੱਦ ਬਹੁਤ ਆ।
ਬਾਕੀ ਇਹ ਆ ਕਿ ਕਿੱਲੇ ਦੇ ਬੱਝੇ ਵੀ ਸੋਹਣੀ ਲੱਗਦੀ ਆ ਇਹੋ ਜਿਹੀ ਝੋਟੀ। 4 ਮਹੀਨਿਆਂ ਦੀ ਚੈੱਕ ਪਾਸ ਆ ਤੇ ਦੁੱਧ 7 ਲੀਟਰ।
ਥੋੜਾ ਡਰਦੀ ਆ, ਘਰੋਂ ਨੀ ਆ ਕਿਸੇ ਨੇ ਕੱਢੀ।
ਠੀਕ ਆ।
ਹਾਂਜੀ, ਇਹੋ ਜਿਹੇ ਕੰਮ ਤੁਹਾਨੂੰ ਪਤਾ ਘਰਾਂ 'ਚ ਨਹੀਂ ਹੁੰਦੇ, ਇਹਨਾਂ ਵੇਖੇ ਪਹਿਲੀ ਵਾਰ ਹੁੰਦੇ।
ਹਾਂਜੀ ਹਾਂਜੀ। ਤੇ ਮੁੱਲ ਇਹਦਾ ਫਿਰ?
ਮੁੱਲ ਤੇ ਵੀਰ ਜੀ ਕਰਨ ਨੂੰ ਤੇ ਭਾਵੇਂ 70-72 ਹਜ਼ਾਰ ਕਰੀ ਜਾਈਏ, ਲੱਖ ਦੀ ਝੋਟੀ ਆ।
ਹਾਂਜੀ।
ਲਿਆਂਦੀ ਵੀ ਉਹਨਾਂ 95,000 ਦੀ ਸੀ ਝੋਟੀ, ਚਲੋ ਉਦੋਂ ਮੰਦਾ ਮੁੰਦਾ ਸੀ।
ਠੀਕ ਆ।
ਹੁਣ ਜਿਹੜੇ ਹਿਸਾਬ ਨਾਲ ਬਾਜ਼ਾਰ ਜਦੋਂ ਨੂੰ ਸੂਣਾ ਨਾ ਇਹਨੇ, ਉਦੋਂ ਲੱਖੋਂ ਬਾਹਰ ਵਿਕ ਜਾਣੀ ਆ ਝੋਟੀ।
ਹਾਂਜੀ
ਕੱਦ ਕੁੱਦ ਦੀ ਬਹੁਤ ਚੰਗੀ ਆ, ਹੈ ਵੀ ਉਧਰ ਦੀ। ਚਲੋ ਮੈਂ ਤੇ ਇੱਧਰੋਂ ਲਈ ਆ, ਉਹ ਬੰਦੇ ਉਧਰੋਂ ਲਿਆਉਂਦੇ ਮਾਲ ਸਾਰਾ।
ਹਾਂਜੀ। ਠੀਕ ਆ।
ਹਾਂਜੀ ਹਾਂਜੀ, ਉਹ ਉਹਨਾਂ ਸੱਜਰ ਪਾਲੀ ਸੀ ਤੇ ਉਹਨਾਂ ਤੋਕੜ ਗੱਭਣ ਦੇ ਦਿੱਤੀ, ਦੁੱਧ ਘਟ ਗਿਆ ਸੀ।
ਠੀਕ ਆ।
ਹਾਂਜੀ ਹਾਂਜੀ, ਤੇ ਇਹਦਾ ਮਾਨ ਕਰ ਦਾਂਗੇ ਵੀਰ ਜੀ 5000 ਦੀ, 70 ਤੋਂ 65,000 ਦੀ ਹਾਂ ਨਾ ਦੇ ਦਾਂ।
ਅੱਛਾ, 65,000 ਦੀ ਦੇ ਦੋਗੇ?
ਹਾਂਜੀ ਹਾਂਜੀ, ਪਰ ਝੋਟੀ ਕੋਈ ਆਏ ਛੱਡ ਕੇ ਨਹੀਂ ਜਾਂਦਾ।
ਚਲੋ ਬਾਕੀ ਮਾਣ ਤਾਨ ਮੌਕੇ ਤੇ ਥੋੜਾ ਪਤਾ ਕਰ ਦੋਗੇ।
ਹਾਂਜੀ ਹਾਂਜੀ, ਥੋੜਾ ਬਹੁਤਾ ਹੀ ਹੋਣਾ ਜੇ, ਬਹੁਤਾ ਨਹੀਂ, ਪਰ ਝੋਟੀ
ਤੇ ਬਾਕੀ ਇਹ ਆ ਕਿ ਚਲੋ ਜਿਹੜੇ ਵੀਰ ਸ਼ੌਕੀਨ ਆ ਸੋਹਣੀਆਂ ਝੋਟੀਆਂ ਰੱਖਣ ਦੇ, ਉਹਨਾਂ ਦੇ ਪਸੰਦ ਆਉਣੀ ਆ।
ਹਾਂਜੀ ਹਾਂਜੀ, ਕੱਦ ਕੁੱਦ ਵੀ ਬਹੁਤ ਵੱਡਾ। ਹਾਂਜੀ ਹਾਂਜੀ
ਤੇ ਹੁਣ ਇੱਕ ਆ ਜਰਸੀ ਗਾਂ ਆ ਗਈ ਆ, ਸੂਈ ਸਵਾਈ ਆ।
ਹਾਂਜੀ ਹਾਂਜੀ, ਸੂਈ ਜੇ ਪਰਸੋਂ ਦੀ ਵੱਛੀ ਮਗਰ ਜੇ, ਠੰਡੀ ਠੰਡੀ ਬੜੀ।
ਆ ਥਣ ਦੇ ਲਾਗੇ ਤੋਂ ਦੇਖ ਸਕਦੇ,
ਵੇਖੋ, ਉਹੋ ਜੀ ਨਹੀਂ ਆ ਕੋਈ ਲੱਤ ਵੀ ਨਹੀਂ ਚੁੱਕੂਗੀ।
ਠੀਕ ਆ।
ਤੇ ਚਵਾਈ ਮੋਟਰ ਹੀ ਇਦਾਂ, ਥਣ ਥੁਣ ਬੜਾ ਮੋਟਾ।
ਕਿੰਨਾ ਕੁ ਬੋਲਾ ਇਹਦੇ ਕੋਲ?
ਬੋਲਾ ਵੀ ਜੀ 10 ਲੀਟਰ ਜੀ।
ਕਿੰਨਾ ਚਵਾਈ ਜਾਊਗੀ?
14 ਲੀਟਰ ਦੁੱਧ ਚਵਾਈ ਆ ਵਧੀਆ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਹਾਂਜੀ।
ਬਾਕੀ ਇਹੋ ਜਿਹੀ ਗਾਂ 14 ਲੀਟਰ ਦੁੱਧ ਚਵਾ ਜੇ ਤੇ ਕਾਫੀ ਹੁੰਦਾ ਵਾ।
ਹਾਂ ਜੀ, ਵੱਛੀ ਦਿਖਾ ਲਓ।
ਆਹ ਵੱਛੀ ਜੇ ਇਹਦੇ ਮਗਰ,
ਹਾਂਜੀ ਹਾਂ, ਵੱਛੀ ਵੇਖੋ ਕਿੱਡੇ ਟੌਪ ਦੀ।
ਵੱਛੀ ਮਗਰ ਜਰਸੀ ਚੰਗੀ ਸੋਹਣੀ ਆ।
ਅੱਜ ਤੇ ਮੈਲੇ ਮੂਲੇ ਤੇ ਆਊਗੀ ਤੇ।
ਬਾਕੀ ਸੰਘਣਾ ਦੁੱਧ ਹੁੰਦਾ ਮੱਝਾਂ ਵਰਗਾ ਇਹਨਾਂ ਦਾ।
ਇਹ ਕ੍ਰੋਸ ਆ ਸਾਹੀਵਾਲ ਦੇ ਵਿੱਚ, ਰੈੱਡ ਕਲਰ ਦੀ।
ਤੇ ਗਰਮੀ 'ਚ ਚੋਣ ਵਾਲੀਆਂ ਗਾਵਾਂ ਵਾ, ਹੈਗੀ ਵੀ ਸਾਹੀਵਾਲ ਕ੍ਰੋਸ 'ਚ ਆ ਜਿਹੜੀ ਇਹ।
ਹਾਂਜੀ ਹਾਂ, ਬਹੁਤ ਚੰਗੀ ਹੈ।
ਅੱਜ ਪਸ਼ੂ ਤਿੰਨ ਆ ਵੀਰ ਜੀ ਉਹਨਾਂ ਕੋਲ, ਤਿੰਨੇ ਸੋਹਣੀਆਂ ਵਾ ਜਿਹੜੀਆਂ ਆਪਣੀ ਆਪਣੀ ਜਗ੍ਹਾ ਤੇ। ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੇਖ ਲਓ ਵੀ ਜੀ, ਕਰਨ ਨੂੰ ਭਾਵੇਂ 50 ਕਰੀਏ। ਇਹਦਾ ਸੀਲੀ ਦਾ ਮੁੱਲ ਹੈ, ਮੈਂ ਬਹੁਤਾ ਤੇ ਨਹੀਂ ਕਹਿੰਦਾ, ਪਰ ਸੀਲੀ ਦਾ ਮੁੱਲ ਹੈ।
ਠੀਕ ਆ,
ਵੇਖੋ ਥਣ ਥੁਣ ਕਿਦਾਂ ਲੱਗਾ, ਜਿੱਦਾਂ ਮਰਜ਼ੀ ਇਹਨੂੰ ਬੈਠੇ ਰਹੋ, ਜਿੱਧਰੋਂ ਮਰਜ਼ੀ ਬਹਿ ਜਾਓ, ਉਹੋ ਜਿਹੀ ਨਹੀਂ ਹੈ।
ਠੀਕ ਹੈ। ਹਾਂਜੀ,
45,000 ਦੀ ਦੇ ਦਈਏ,
45,000 ਚੋਂ ਕੋਈ ਕਰ ਦਈਏ ਮਾਣ ਤਾਨ ਥੋੜਾ ਬਹੁਤਾ।
ਤਿੰਨ ਹੀ ਕਰ ਦਿੰਦੇ 42,000 ਦੀ, ਛੋਟ ਛਾਟ ਹੋ ਜੂਗੀ 42,000 ਤੋਂ।
ਅੱਛਾ, 42,000 ਦੀ ਦੇ ਦੋਗੇ। ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਆ ਗਾਂ ਇੱਕ ਆ ਵੀ ਗੱਭਣ ਆ ਗਈ ਆ।
ਆ ਗੱਭਣ 10-12 ਦਿਨ ਲੈਂਦੀ ਹੈ ਵੀਰ ਜੀ।
ਥਣ ਇਹਦਾ ਵੀ ਕਾਫੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ, ਬਹੁਤ ਚੰਗੀ ਹੈ।
ਹਾਂ, ਦੇਖ ਸਕਦੇ ਜੀ। ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਇਹ ਤੋਂ 20 ਕਿਲੋ ਭਰੂਗੀ, ਬਹੁਤ ਭਾਰੀ ਭਰੂ।
ਕਿੰਨਾ ਦੁੱਧ ਚਵਾ ਜੂਗੀ?
20 ਕਿਲੋ ਚਵਾ ਦਿਓ ਦੁੱਧ ਵੀਰ ਜੀ। ਦੇਣ ਹਜੇ 12-13 ਹੈਗੇ ਆ, 10 ਲੈ ਜੇ 12 ਲੈ ਜੇ, ਬਸ ਹੁਣ ਤਿਆਰ ਹੀ ਆ।
ਠੀਕ ਹੈ, ਠੀਕ ਹੈ। ਬਾਕੀ ਇਹ ਕਿ ਕੱਦ ਕਾਠ ਚੰਗਾ ਉੱਚਾ ਵਾ ਇਹਦਾ ਤੇ ਰੰਗ ਰੂਪ ਦੀ ਸੋਹਣੀ ਆ ਜਿਹੜੀ।
ਵਜਨ ਵਜਨ ਬਹੁਤ ਆ।
ਲੈ ਜੀ, ਬਾਕੀ ਜੇ ਤਿਆਰ ਹੋਣੀ ਥੱਲੇ।
ਆ ਲਿਆ ਭਾਜੀ, ਬਣ ਗਈ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਵੇਖੋ ਨਾ, ਗਾਂ ਦੇ ਉਹਦਾ 55-60 ਹਜ਼ਾਰ ਦੀ, ਪਰ ਚਲੋ ਸਾਂਭਣੀ ਸੁੰਭਣੀ ਅਗਲੇ ਨੇ ਵੀ।
ਹਾਂਜੀ ਹਾਂਜੀ,
ਇਹ ਗਾਂ ਹੁਣ ਦੇ ਦਾਂਗੇ 52,000 ਦੀ, ਉਹ 'ਚੋਂ ਵੀ ਦੋ ਛੱਡ ਦਾਂਗੇ, ਪੂਰੇ 50 ਦੇ ਦਾਂਗੇ।
52,000 ਦੀ। ਅੱਛਾ, ਪੂਰੇ 50 ਦੀ ਦੇ ਦੋਗੇ।
ਬਾਕੀ ਥੋੜਾ ਬਹੁਤਾ ਛੋਟ ਛਾਟ ਉਹ ਤੇ ਤੁਹਾਨੂੰ ਪਤਾ ਕਰਨੀ ਪੈਂਦੀ, ਮਾਣ ਕਰਨਾ ਪੈਂਦਾ ਆਏ ਗਿਆ।
ਚਲੋ ਉਹਦੇ ਕੋਲ ਇੰਨਾ ਕੁ ਤੇ ਕਰਨਾ ਹੀ ਪੈਂਦਾ ਵਾ।
ਆਹ ਬਸ ਥੋੜਾ ਬਹੁਤਾ ਹੀ ਆ, ਜੇ ਕੋਈ ਜ਼ਿਆਦਾ ਕਹੇ ਉਹ ਨਹੀਂ ਹੈਗਾ।
ਠੀਕ ਹੈ।
ਹਾਂਜੀ ਹਾਂਜੀ, ਬਾਕੀ ਡੰਗਰ ਚੰਗੇ ਆ ਤਿੰਨੇ ਹੀ।
ਬਾਕੀ ਇਹ ਕਿ ਚਲੋ ਇੱਥੋਂ ਕੋਈ ਪਸੰਦ ਕਰਕੇ ਵੇਚ ਚਾ ਕੇ ਖੜੇ ਹਨਾ, ਤੇ ਗੱਬਨ ਆਪਣੀ ਪਾਸ ਕਰਕੇ ਖੜੇ, ਤੋਕੜ ਗੱਬਨ ਵੀ ਜਾ ਕੇ ਆਪਣੀ ਚੈੱਕ ਕਰਾ ਲੇ ਤੇ ਸੂਈ ਦੀ ਆਪਣੀ ਚਵਾਈ ਕਰਕੇ ਖੜੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂ, ਇੱਥੋਂ ਭਾਵੇਂ ਚੈੱਕ ਕਰਾ ਕੇ ਲੈ ਜੀ, ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।